ਠੀਕ ਹੈ, ਕੋਈ ਸਰਕਾਰੀ ਮਦਦ ਨੂੰ ਮਿਲੀ ਨਹੀਂ, ਆਪਣੀ ਤਰਕੇ ਅਸੀਂ ਆਪਣੀ ਜਾਨ ਤੇ ਖੇਡ ਕੇ ਉਧਰੋਂ ਆਏ ਹਾਂ।
ਇੱਥੇ ਡੰਗਰ ਫਸੇ ਹੋਏ ਸੀ, ਉਹ ਅਸੀਂ ਪੰਜਾਂ ਸੱਤਾਂ ਜਣਿਆਂ ਅੱਗੋਂ ਦਰਖਤ ਵੱਢ ਕੇ ਡੰਗਰ ਨਾਲ ਆਪਣੇ ਭਰਾਵਾਂ ਨੂੰ ਕੱਢ ਕੇ ਲੈਂਦਾ ਹੈ। ਨਾ ਤੇ ਕੋਈ ਇੱਥੋਂ ਪਿੱਛੇ ਕੋਈ ਮੰਤਰੀ ਆਇਆ ਜੇ, ਨਾ ਸਾਨੂੰ ਤਰਪਾਲ ਮਿਲੀ, ਨਾ ਕੋਈ ਸੁੱਕਾ ਰਾਸ਼ਨ ਮਿਲਿਆ।
ਅਸੀਂ ਤਿੰਨ ਦਿਨ ਉੱਥੇ ਭੁੱਖੇ ਰਹੇ ਹਾਂ ਤਿੰਨੇ ਭਰਾ। ਸਾਨੂੰ ਕਿਸੇ ਨੇ ਕੱਢਿਆ, ਸਾਨੂੰ ਕਿਸੇ ਨੇ ਕੱਢਣ ਗਏ, ਕੋਈ ਸਰਪੰਚ ਨਹੀਂ ਕੱਢਣ ਗਿਆ, ਕੋਈ ਮੈਂਬਰ ਨਹੀਂ ਕੱਢਣ ਆਇਆ, ਕੋਈ ਸਰਕਾਰੀ ਮੁਲਾਜ਼ਮ ਨਹੀਂ ਆਇਆ।
ਕੋਈ ਸਰਕਾਰੀ ਮੁਲਾਜ਼ਮ ਨਹੀਂ ਆਇਆ, ਅੱਜ ਤੱਕ ਨਹੀਂ ਆਇਆ।
With the swirling flood water entering their villages and houses, people rushed out to s- save themselves and their livestock. They brought their livestock to higher and safer places away from their houses, which was a wondrous task. Let's we are joined by some villagers who underwent this. uh, ਹਾਂਜੀ, ਤੁਹਾਡਾ ਕੀ ਨਾਂ ਹੈ ਜੀ? ਪਿੰਡ ਦਾ ਨਾਂ ਦੱਸਣਾ ਔਰ ਤੁਹਾਡੇ ਕੋਲ ਕਿੰਨੇ ਮਾਲ ਡੰਗਰ ਸੀ?
ਸਾਡੇ ਕੋਲ ਮਾਲ ਡੰਗਰ ਹੈਗੇ ਬਾਰਾਂ।
ਹੂੰ।
ਸਾਡਾ ਪਿੰਡ ਹੈਗਾ ਸਜਾਦੇ ਪੈਲੀ ਇੱਧਰ।
ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੋਂ ਉਹਨਾਂ ਨੂੰ ਡੰਗਰ ਨੂੰ, ਮਾਲ ਡੰਗਰ ਨੂੰ ਕੱਢ ਕੇ ਇੱਥੇ ਲਿਆਂਦੇ?
ਇੱਥੇ ਅੱਠ ਦਿਨ ਹੋ ਗਏ।
ਅੱਠ ਦਿਨ ਹੋ ਗਏ।
ਹਾਂਜੀ।
ਇਹ ਪਰਸੋਂ ਕੱਢੇ ਆ ਪਾਣੀ ਦੇ ਵਿੱਚ।
ਅੱਛਾ, ਤੁਸੀਂ ਪਰਸੋਂ, ਤੁਹਾਡਾ ਕੀ ਨਾਂ ਹੈ?
ਹਾਂਜੀ, ਇਹ ਮਖਵਿੰ ਜ ਪਛ ਜੱਟਾ।
ਪਿੰਡ ਦਾ ਨਾਂ ਕੀ ਹੈ? ਅੱਛਾ, ਉਹ ਨਾਂ ਕੀ ਹੈ ਤੁਹਾਡਾ?
ਮਖਵਿੰਦਰ ਸਿੰਘ।
ਤੁਸੀਂ ਪਰਸੋਂ ਹੀ ਆਏ, ਕੌਣ ਲੈ ਕੇ ਆਇਆ? ਆਪ ਆਏ ਕਿ ਕੋਈ ਮਦਦ ਆਈ ਜੀ?
ਨਹੀਂ, ਆਪ ਹੀ ਆਏ ਆਪ ਹੀ ਆਏ ਤਰ ਕੇ, ਆਪ ਹੀ ਤਰ ਕੇ ਆਏ, ਨਾਲ ਲੈ ਕੇ ਆਏ।
ਆਪ ਮਾਲ ਡੰਗਰ ਨਾਲ ਲੈ ਕੇ ਆਏ? ਤੁਹਾਡਾ ਕੀ ਨਾਂ ਹੈ ਤੇ ਕਿਹੜੇ ਪਿੰਡ ਤੇ ਪਿੰਡ ਦਾ ਨਾਂ?
ਜਸਬੀਰ ਸਿੰਘ ਜੀ। ਪਿੰਡ ਸਰ ਪਛੀਆ ਜੀ। ਹਾਂਜੀ,
ਤੇ ਕਿ- ਕਦ ਲੈ ਕੇ ਆਏ ਤੁਸੀਂ ਆਪਣਾ ਮਾਲ ਡੰਗਰ?
ਅੱਠ ਦਿਨ ਹੋ ਗਏ ਸਰ।
ਅੱਠ ਦਿਨ।
ਹਾਂਜੀ ਹਾਂਜੀ।
ਆਪ ਆਏ ਕਿ ਕਿਸੇ ਕੋਈ ਮਦਦ ਪਹੁੰਚੀ ਸੀ?
ਕੋਈ ਸਰ ਮਦਦ ਨਹੀਂ ਇੱਥੇ ਪਹੁੰਚੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਆਪ ਹੀ ਆਪਣੇ ਡੰਗਰ ਆਪਣੀ ਖੁਦ ਹੈਲਪ ਕਰਕੇ ਲੈ ਕੇ ਇੱਥੇ ਆਏ ਆ। ਹਾਂਜੀ।
ਤੇ ਹੁਣ ਤੁਹਾਡੇ ਅ, ਮ- ਮਾਲ ਡੰਗਰ ਵਾਸਤੇ ਜਿਹੜਾ ਕੋਈ ਫੀਡ ਆ ਰਿਹਾ ਜੀ ਸਰਕਾਰ ਕਿੱਧਰੋਂ ਆ ਰਿਹਾ?
ਫੀਡ ਸਰ, ਫੀਡ ਆਉਂਦੀ ਆ, ਜਿੰਨੀ ਕੁ ਵੰਡਵੀਂ ਮਿਲਦੀ ਪਾਈ ਜਾਈਦੀ ਆ। ਮੇਰੇ ਪਿਛਲਾ ਪਿੰਡ ਦੋ ਤਿੰਨ ਪਿੰਡਾਂ ਨੇ ਸਾਂਭਣ ਨੇ, ਕੋਈ ਗੱਲ ਨਹੀਂ, ਸਾਂਭੀ ਜਾਣ। ਫੀਡ ਆਉਂਦੀ ਆ, ਦਸ ਦਸ ਉਹਨਾਂ ਆਪਣੇ ਭੜੋਲੇ ਭਰ ਲੈਣੇ, ਸ਼ੈੱਡ ਭਰ ਲੈਣੇ ਤੂੜੀਆਂ ਨਾਲ। ਕਹਿੰਦੇ ਤੁਹਾਡਾ ਮਾਲ ਡੰਗਰ ਨਹੀਂ ਆ। ਆ ਸਾਰੇ ਇੱਥੇ ਵੇਖੋ ਵੀ ਕਿੰਨੇ ਡੰਗਰ ਨੇ, ਆਣ ਸਿੱਧੇ ਮਾਰ ਕੇ ਵੇਖੋ, ਸਾਰੇ ਉੱਥੋਂ ਆਏ ਆ। ਸਾਡੇ ਪਿੰਡ ਬਸ ਕਮਰੇ ਕਮਰੇ ਆ।
ਕਿ ਕਿੰਨਾ ਕੁ ਮਾਲ ਡੰਗਰ ਇੱਥੇ ਬ- ਬੱਝਿਆ ਹੋਊ ਹੋਊ?
ਕਮ ਕਮ ਸੇ ਕਮ
ਡੇਢ ਸੌ ਡੰਗਰ ਹੋਣਾ ਜੀ,
ਡੇਢ ਸੌ।
ਹਾਂ, ਬਹੁਤ ਜ਼ਿਆਦਾ ਡੰਗਰ ਆ।
ਤੇ ਹੁਣ ਤੱਕ ਤੁਹਾਨੂੰ ਜਿਹੜਾ
ਡੇਢ ਸੌ ਡੇਢ ਸੌ ਡੰਗਰ ਦੇ ਲਈ ਕ- ਜਿਹੜੀ ਪਿੱਛੋਂ ਸਰਕਾਰੀ ਆਉਂਦੀ ਆ ਫੀਡ, ਡੇਢ ਸੌ ਡੇਢ ਇੱਕ ਕਿਲੋ ਦੇ ਕੇ ਇੱਕ ਡੰਗਰ ਲਈ, ਠੀਕ ਹੈ।
ਆਂਦੀ ਹੈ।
ਇੱਥੇ ਡੇਢ ਸੌ ਡੰਗਰ ਬੱਝਾ ਤੇ ਇੱਕ ਬੋਰੀ ਫੀਡ ਹੀ ਦੇ ਕੇ ਜਾਂਦੇ ਨੇ, ਬਾਕੀ ਲਵਾਉਂਦੇ ਸਰਪੰਚ ਜਿਹੜੇ ਪਿੱਛੋਂ ਮੋਦਬੇਰ ਆ ਜਾਂਦੇ ਨਾਲ। ਇੱਥੇ ਡੰਗਰਾਂ ਵਾਲਿਆਂ ਨੂੰ ਘੱਟੋ ਘੱਟ ਇਹਦੇ ਫੀਡ ਦੀਆਂ ਤੀਹ ਬੋਰੀਆਂ ਰੋਜ਼ ਚਾਹੀਦੀਆਂ ਨੇ, ਜਿਹੜੇ ਪਾਉਣ ਆਪਣੇ ਰੱਖਣ ਡੰਗਰਾਂ ਵਾਸਤੇ। ਇੱਥੇ ਡੰਗਰਾਂ ਨੂੰ ਮਿਲਣ ਕੱਖ ਨਹੀਂ ਡਿਆ, ਖਾ ਕੇ ਕੈਪਸੂਲ ਸੇ ਪ੍ਰੈਗਾ ਸਾਰੇ ਸੁੱਤੇ ਰਹਿੰਦੇ ਨੇ। ਠੀਕ ਹੈ, ਕੋਈ ਸਰਕਾਰੀ ਮਦਦ ਨੂੰ ਮਿਲੀ ਨਹੀਂ, ਆਪਣੀ ਤਰਕੇ ਅਸੀਂ ਆਪਣੀ ਜਾਨ ਤੇ ਖੇਡ ਕੇ ਉਧਰੋਂ ਆਏ ਆ। ਆ ਜਿਹੜੇ ਸੱਤ ਅੱਠ ਦਸ ਘਰ ਆ, ਅਸੀਂ ਆਪਣੀਆਂ ਜਨਾਨੀਆਂ ਅਸੀਂ ਟਰਾਲੀਆਂ ਹੀ ਲੱਦ ਲੱਦ ਕੱਢੀਆਂ ਪਾਣੀ, ਕੋਈ ਮੱਤ ਨਹੀਂ ਮਿਲੀ ਸਾਨੂੰ ਬੇੜੇ ਦੀ। ਬੇੜੇ ਇਹਨਾਂ ਦੇ ਪੁੱਲ ਲਾਗੇ ਬੰਨ੍ਹ ਛੱਡੇ, ਸਮਾਧਾਂ ਲਾਗੇ। ਕਹਿੰਦੇ ਸੀ ਅਸੀਂ ਆਪਣੇ ਸਰਕਾਰੀ ਬੰਦੇ ਕੱਢਣੇ, ਦੂਜਾ ਬੰਦਾ ਨਹੀਂ ਕੱਢਣਾ। ਬੀ ਐਸ ਐਫ ਨੇ ਕੱਢੇ, ਆਪਣੇ ਬੰਦੇ ਕੱਢੇ ਉਹਨਾਂ ਨੇ। ਸਾਡੇ ਤਿੰਨ ਬੰਦੇ ਉੱਥੇ ਰਾਤ ਰਹੇ, ਭੁੱਖੇ ਤੇ ਆਏ ਰਹੇ। ਇਹਨਾਂ ਨੂੰ ਕੋਈ ਰੋਟੀ ਨਹੀਂ ਮਿਲੀ। ਬੀ ਐਸ ਐਫ ਵੱਲੋਂ ਇਹ ਗਏ ਉੱਥੇ, ਉਹਨਾਂ ਕੋਈ ਚੀਜ਼ ਨਹੀਂ ਦਿੱਤੀ ਇਹਨਾਂ ਨੂੰ। ਇਹ ਭੁੱਖੇ ਮੁੱਕ ਤੀਜੇ ਦਿਨ ਅਸੀਂ ਕੱਢ ਕੇ ਲਿਆਏ ਨੇ ਜਾ ਕੇ, ਚੌਥੇ ਦਿਨ ਰੁੱਖ ਵੱਢ ਕੇ ਜਾ ਕੇ।
ਅਸੀਂ ਤਿੰਨ ਦਿਨ ਉੱਥੇ ਭੁੱਖੇ ਰਹੇ ਹਾਂ ਤਿੰਨੇ ਭਰਾ।
ਸਾਨੂੰ ਕਿਸੇ ਨੇ ਕੱਢਿਆ। ਇੱਕ ਬੰਦਾ ਮੈਂ ਆਇਆ ਉੱਥੋਂ, ਆ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਏ। ਫਿਰ ਮੈਂ ਨਾਲ ਲੈ ਕੇ ਲੱਖਾ ਸਿੰਘ ਨੂੰ ਮਦਦ ਕੀਤੀ ਮੇਰੀ ਇਹਨੇ, ਤੇ ਦੂਜਿਆਂ ਭਰਾਵਾਂ ਨੂੰ ਜਾ ਕੇ ਕੱਢ ਕੇ ਆਂਦਾ ਏ। ਸਾਨੂੰ ਕਿਸੇ ਨੇ ਕੱਢਣ ਗਏ, ਕੋਈ ਸਰਪੰਚ ਨਹੀਂ ਕੱਢਣ ਗਿਆ, ਕੋਈ ਮੈਂਬਰ ਨਹੀਂ ਛੱਡਣ ਗਿਆ, ਕੋਈ ਸਰਕਾਰੀ ਮੁਲਾਜ਼ਮ ਨਹੀਂ ਆਇਆ।
ਕੋਈ ਸਰਕਾਰੀ ਮੁਲਾਜ਼ਮ ਨਹੀਂ ਆਇਆ ਪਿੱਛੋਂ, ਅੱਜ ਤੱਕ ਨਹੀਂ ਆਇਆ ਇੱਥੇ।
ਕਿ ਪਿੰਡ ਦਾ ਨਾਂ ਦੁਬਾਰਾ ਬੋਲੋ।
ਸਹਾਰਨ ਕਸੋ ਵਾਲਾ,
ਸਹਾਰਨ ਕੱਸੋਵਾਲਾ
ਤੇ ਇਹ ਕਿੰਨਾ ਦੂਰ ਹੈ ਅ,
ਇੱਥੋਂ ਕਿਲੋਮੀਟਰ।
ਇੱਥੋਂ
ਇੱਥੋਂ ਕਿਲੋਮੀਟਰ ਦੂਰ ਹੈ?
ਹਾਂ
ਕਿਲੋ ਡੇਢ ਕਿਲੋਮੀਟਰ ਕਿਲੋ ਹੋਣਾ ਵਾ।
ਪੂਰਾ ਪੂਰਾ ਪਿੰਡ ਪਾਣੀ 'ਚ ਘ- ਘਿਰਿਆ ਹੈ।
ਹਾਂਜੀ,
ਕਿੰਨਾ ਕਿੰਨਾ ਡੂੰਘਾ ਪਾਣੀ ਹੋਏਗਾ ਤੁਹਾਡੇ?
ਹਾਂਜੀ ਹਾਂਜੀ ਹਾਂਜੀ।
ਪਾਣੀ ਤਕਰੀਬਨ ਉੱਥੇ
ਪਾਣੀ ਬਹੁਤ ਜ਼ਿਆਦਾ ਜੀ ਉੱਥੇ। ਤੁਸੀਆਂ ਰੁੜ ਗਈਆਂ, ਸਭ ਕੁਛ, ਡੰਗਰ ਵੱਛਾ ਰੁੜ ਗਿਆ ਏ।
ਤੇ ਬਾਰਡਰ ਕਿੰਨੀ ਦੂਰ ਹੈ ਤੁਹਾਡੇ ਪਿੰਡ ਤੋਂ?
ਬਾਰਡਰ ਦੋ ਕਿਲੋਮੀਟਰ ਆ ਸਾਰਾ ਹੀ।
ਜੀ।
ਹਾਂਜੀ ਹਾਂਜੀ, ਮਤਲਬ ਬਾਰਡਰ ਤੋਂ ਪਾਰ ਵੀ ਜ਼ਮੀਨ ਸਾਡੀ, ਬਾਰਡਰ ਦੇ ਉੱਤੇ ਵੀ ਜ਼ਮੀਨ ਹੈ ਸਾਡੀ, ਤਾਰਾਂ ਦੇ ਲੱਗ ਲੱਗ।
ਅੱਛਾ, ਕੰਡਿਆਲੀ ਤਾਰਾਂ ਦੇ ਅੱਗੇ ਵੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਪਰਿਵਾਰ 'ਚ ਕਿੰਨੇ ਜੀ ਗਏ?
ਪਰਿਵਾਰ ਜੀ ਕੋਈ ਨਹੀਂ ਗਿਆ ਜੀ, ਸਾਰੇ ਬਚ ਗਏ।
ਨਹੀਂ ਨਹੀਂ, ਜੀ ਹੈਗੇ ਕਿੰਨੇ ਨੇ?
ਸਾਰੇ ਕਿੰਨੇ ਨੇ ਘਰ ਵਾਲੇ
ਜ਼ਮੀਨ ਮੈਂ ਕਿਹੜੇ ਵੀ ਸਾਰਾ ਪਰਿਵਾਰ ਆਪਣਾ ਹੀ ਹੈ, ਸਾਰੇ ਪਿੰਡ ਆਪਣੇ ਹੀ ਨੇ।
ਤੇ ਉਹਨਾਂ ਨੂੰ ਫਿਰ ਕੱਢੇ, ਫਿਰ ਆਪ ਤੁਸੀਂ ਕੀਤਾ, ਕਿਸ ਤਰੀਕੇ ਨਾਲ ਕੀਤਾ, ਫਿਰ ਬਾਹਰ ਕਿਵੇਂ ਨਿਕਲੇ? ਮੈਂ
ਇਹ ਦੁਨੀਆ ਸਾਰੀ ਨਿਕਲ ਆਈ, ਅਸੀਂ ਤਿੰਨ ਭਰਾ ਉੱਥੇ ਅੜ ਗਏ ਆ।
ਹਾਂ, ਉਹੀ ਤਾਂ ਕਹਿ ਹਾਂ,
ਹਾਂਜੀ, ਉਹ ਅਸੀਂ ਬਾਅਦ ਚ ਆਏ ਆ ਉੱਥੋਂ, ਪਰ ਕਿਸੇ ਸਰਪੰਚ ਨੇ ਕੋਈ ਬੰਦਾ ਸਾਡੇ ਕੋਲ ਨਹੀਂ ਗਿਆ ਉੱਥੇ।
ਪਾਣੀ ਲੱਥਣ ਤੇ।
ਕਿਸ ਤਰ੍ਹਾਂ ਆਏ?
ਤਰ ਕੇ ਆਇਆ ਮੈਂ ਇੱਥੇ, ਇਹ ਨਾਲ ਲੱਖਾ ਇਹਨੂੰ ਖੜਿਆ ਵਾ, ਇਹ ਮੇਰਾ ਭਰਾ ਵਾ, ਚਾਚੇ ਦਾ ਪੁੱਤ, ਇਹਨੂੰ ਮੈਂ ਖੜਿਆ ਨਾਲ, ਬੱਗਾ ਰਾਜ ਸਿੱਖ ਮੁੰਡਾ ਵਾ, ਉਹਨੂੰ ਖੜਿਆ ਵੇ, ਤੇ ਇਹ ਮਦਦ ਕੀਤੀ ਸਾਡੀ ਇਹਨਾਂ ਨੇ। ਫਿਰ ਉੱਥੇ ਅਸੀਂ ਰੋਟੀ ਪਾਣੀ ਦੇ ਕੇ ਉਹਨਾਂ ਨੂੰ ਆ ਗਏ। ਉਹ ਕਮਤਾਰੂ ਹਨ, ਫਿਰ ਆ ਗਏ ਆ।
ਬਾਕੀ ਸਰ ਮਤਲਬ ਸਰਕਾਰੀ ਬੰਦਾ ਕੋਈ ਨਹੀਂ ਇੱਥੇ ਪਹੁੰਚਿਆ ਹੁਣ ਤੱਕ।
ਕੋਈ ਨਹੀਂ ਪਹੁੰਚਿਆ।
ਕੀ ਨਾਂ ਕੀ ਦੱਸਿਆ ਤੁਸੀਂ ਆਪਣਾ?
ਜਸਪਾਲ ਸਿੰਘ ਵਾਲਾ।
ਤੇ ਇਸ ਵੇਲੇ ਜਿੱਥੇ ਹੀ ਖਲੋਤੇ ਆ, ਇੱਥੋਂ ਕੀ ਅਹ, ਸੜਕ ਟੁੱਟੀ, ਕੀ ਹੋਇਆ ਕੀ?
ਇੱਥੇ ਪਾਣੀ ਬਿਲਕੁਲ ਤਾਰੀ ਸੀਗਾ। ਜਦੋਂ ਮੈਂ ਇੱਥੇ ਆਣ ਕੇ ਲੱਗਾ ਵਾਂ, ਫਿਰ ਹੌਸਲਾ ਹੋਇਆ ਮੈਨੂੰ ਵੀ ਮੈਂ ਆ ਗਿਆ ਵਾਂ।
ਇਹ ਬਾਰਡਰ ਨੂੰ ਜਾਂਦੀ ਸੜਕ ਹੈ ਜਿਹੜੀ
ਇਹ ਸੜਕ ਬਾਰਡਰ ਤੇ ਜਾਂਦੀ ਆ।
ਕਿੰਨ ਕਿੰਨਾ ਕੁ ਪਿੰਡ ਹੈਗੇ ਇੱਧਰ?
ਵੀਹ ਵੀਹ ਫੁੱਟ ਖੱਡਾ ਪੈ ਗਿਆ।
ਇੱਧਰ ਪਿੰਡ ਕੋਈ ਵੱਸਦਾ ਨਹੀਂ ਹੋਣਾ, ਪਿੰਡ ਪਿੱਛੇ ਚਲ ਗਏ ਸਾਰੇ।
ਪਿੰਡ ਕੋਈ ਇਹ ਪਿੰਡ ਵਸਦਾ ਨਹੀਂ ਹੈ, ਜਿਹੜੇ ਪਿੱਛੋਂ ਉੱਪਰ ਡੇਰੇ ਹੀ ਸਾਡੇ।
ਪਿੰਡ ਸਾਰੇ ਉੱਥੇ ਮਤਲਬ ਕਿ ਡੇਰੇ ਡੂਰੇ ਨੇ ਸਾਡੇ ਲੱਗੇ ਉੱਥੇ। ਸਾਡਾ ਕਿ ਜ਼ਮੀਨ ਉੱਥੇ ਆ, ਡੰਗਰ ਵੱਛਾ ਉੱਥੇ ਆ, ਮੋਟਰਾਂ ਸਾਡੀਆਂ ਉੱਥੇ ਹੀ ਨੇ। ਸਾਡੇ ਟਰੈਕਟਰ ਟਰੈਕਟਰ ਸਾਡਾ ਬਚ ਗਿਆ, ਇੰਨਾ ਹੀ ਬੜਾ ਵੇ।
ਤੇ ਹੁਣ ਜਾਣ ਦਾ ਕੀ ਪ੍ਰਬੰਧ ਹੈ?
ਹੁਣ ਜਾਣ ਦਾ ਕੋਈ ਪ੍ਰਬੰਧ ਨਹੀਂ ਗਾ ਸਾਡਾ, ਕਿਸੇ ਨੇ ਰਾਹ ਨਹੀਂ ਸਾਫ਼ ਕੀਤਾ,
ਵੇਖ ਲਓ ਤੁਸੀਂ ਆਏ ਜੇ, ਵੇਖ ਲਓ ਆਪ ਹੀ ਵੇਖ ਲਓ ਪ੍ਰਬੰਧ ਹੈਗਾ ਜੇ ਕਿ ਨਹੀਂ ਹੈਗਾ।
ਇਹ ਕਿਨਾਰਾ ਜੇ ਥੋੜਾ ਜਿਹਾ ਬਚਿਆ, ਆਹ ਵਾਲਾ ਕਿਨਾਰਾ ਜੇ ਥੋੜਾ ਜਿਹਾ ਬਚਿਆ, ਆਹ ਖੱਡਾ ਹੀ ਜੀ ਸਰ।
ਕੋਈ ਪ੍ਰਬੰਧ ਨਹੀਂ ਸਾਡਾ ਜਾਣ ਦਾ ਉੱਥੇ। ਹੋਰ ਸਾਡੀ ਮੰਤਰੀ ਸਾਹਿਬ ਪੂਰੀ ਸੇਵਾ ਕਰਨ ਦੇ ਨੇ, ਏਡੀ ਗੱਲ ਕੋਈ ਨਹੀਂ ਗੀ।
ਇੱਥੇ ਜਿਹੜਾ ਪਹੁੰਚਿਆ ਹੀ ਨਹੀਂ ਜੇ।
ਇਹਨਾਂ ਵਰਗਾ ਮੰਤਰੀ ਕੋਈ ਜੰਮਣਾ ਨਹੀਂ ਇਸ ਇਲਾਕੇ ਦੇ ਵਿੱਚ। ਅਸੀਂ ਮੂੰਹ ਤੇ ਕਹਿੰਦੇ ਆ, ਕਦੀ ਬੰਦੇ ਹਰ ਇੱਕ ਪਾਰਟੀ ਦਾ ਬੰਦਾ ਆਪਣੀ ਪਾਰਟੀ ਦੀ ਸਿਫਤ ਕਰਦਾ ਏ, ਪਰ ਮਾੜੀ ਜਿਹੀ ਸਿਰ ਪੀੜ ਹੁੰਦੀ ਆ ਮੰਤਰੀ ਜਾਂਦਾ ਏ। ਪਰ ਮੰਤਰੀ ਹੁਣ ਕਰੇ ਕੀ ਵਿਚਾਰਾ, ਡੁੱਬੇ ਜਾ ਕੇ ਉੱਥੇ। ਹੈਂ? ਮੰਤਰੀ ਦਾ ਮਾੜਾ ਕੰਮ ਕੋਈ ਨਹੀਂ, ਮੰਤਰੀ ਬਿਲਕੁਲ ਠੀਕ।
ਕੀ ਨਾਮ ਮੰਤਰੀ ਸਾਹਿਬ?
ਹਾਂਜੀ, ਕੁਲਦੀਪ ਸਿੰਘ ਧਾਰੀ ਵਾਲੀ ਆ।
ਮੰਤਰੀ ਦਾ ਕੀ ਨਾਮ ਸੀ?
ਮੇਰਾ ਨਾਮ ਮਨਪ੍ਰੀਤ ਸਿੰਘ ਤੇ ਮੇਰਾ ਪਿੰਡ ਪਛੀਆ ਹੈ। ਤੇ ਸਾਡੇ ਪਿੰਡ ਭਾਜੀ ਆ ਬਾਬਾ ਜੀ ਨੇ, ਇਹਨਾਂ ਨੇ ਮੰਜੀ ਦੇ ਨਾਲ ਡਰਮ ਬੰਨ੍ਹ ਕੇ ਤੇ ਪਿੰਡਾਂ 'ਚੋਂ ਡੇਰਿਆਂ 'ਚੋਂ ਡੰਗਰ ਕੱਢ ਕੇ ਤੇ ਲੋਕ ਕੱਢ ਕੇ ਲਿਆਂਦੇ ਨੇ। ਉੱਥੇ ਕੋਈ ਪ੍ਰਸ਼ਾਸਨ ਦਾ ਪ੍ਰਬੰਧ ਨਹੀਂ ਹੋਇਆ। ਬਾਅਦ ਵਿੱਚ ਬੇੜੀਆਂ ਆਈਆਂ ਨੇ, ਪਰ ਜੋ ਪਹਿਲਾਂ ਨੇ ਫਸੇ ਲੋਕ ਤੇ ਡੰਗਰ ਉਹ ਬਾਬਾ ਜੀ ਨੇ ਕੱਢੇ ਨੇ। ਇਹ ਖੁਦ ਬਾਬਾ ਜੀ ਲਾਗੇ ਬੈਠੇ ਨੂੰ ਪੁੱਛ ਲਓ, ਤੁਹਾਨੂੰ ਦੱਸ ਦੇਣਗੇ ਵੀ ਹਾਂ ਕੱਢੇ ਜਾਂ ਨਹੀਂ ਕੱਢੇ। ਕਿਸੇ ਨੂੰ ਵੀ ਤੁਸੀਂ ਪਿੰਡ ਜਾ ਕੇ ਪੁੱਛ ਸਕਦੇ ਜੇ।
ਬਾਕੀ ਸਰਕਾਰੀ ਸਹੂਲਤਾਂ ਨੂੰ ਕੋਈ ਨਹੀਂ ਮਿਲੀ ਇੱਥੇ।
ਆਬਾ।
ਇੱਥੇ ਜੀ ਵੇਖ ਲਓ, ਹੁਣ ਇੱਥੇ ਡੰਗਰ ਫਸੇ ਹੋਏ ਸੀ, ਉਹ ਅਸੀਂ ਪੰਜਾਂ ਸੱਤਾਂ ਜਾਣਿਆਂ ਅੱਗੋਂ ਦਰਖਤ ਵੱਢ ਕੇ ਡੰਗਰ ਨਾਲ ਆਪਣੇ ਭਰਾਵਾਂ ਨੂੰ ਕੱਢ ਕੇ ਲੈਂਤਾ ਆ। ਇਸ ਵਕਤ ਇਹ ਸੜਕ ਟੁੱਟ ਚੁੱਕੀ, ਇਹਦਾ ਜਾਣ ਦਾ ਸ- ਕਾਰਨ ਕੋਈ ਵੀ ਨਹੀਂ, ਇੱਥੇ ਲੰਘ ਨਹੀਂ ਸਕਦਾ ਕੋਈ, ਇਹ ਵੀਹ ਵੀਹ ਫੁੱਟ ਗੱਡਾ ਪੈ ਗਿਆ।
ਅਜੇ ਵੀ ਕੁਝ ਡੰਗਰ ਉੱਥੇ ਆ।
ਨਾ ਤੇ ਕੋਈ ਇੱਥੋਂ ਪਿੱਛੇ ਕੋਈ ਮੰਤਰੀ ਆਇਆ ਜੇ, ਨਾ ਸਾਨੂੰ ਤਰਪਾਲ ਮਿਲੀ, ਨਾ ਕੋਈ ਸੁੱਕਾ ਰਾਸ਼ਨ ਮਿਲਿਆ।
ਸਾਡੇ ਸਿੰਘ ਭਰਾ ਜਿਹੜੇ ਮਦਦ ਕਰਨ ਡੇ ਸਾਡੀ ਕਰਨ ਡੇ ਰਾਸ਼ਨ ਪਾਣੀ ਦੀ।
ਜਿਹੜੇ ਆਪਣੇ ਕੋਲੋਂ ਪੁੱਛਤਾ ਕਰਕੇ ਜਿਹੜੀ ਸਾਡੇ ਕੋਲ ਮੜ- ਦੋ ਵਕਤ ਦੀ ਰੋਟੀ ਪੱਕੀ ਆਉਣ ਡਈ ਆ, ਹੋਰ ਸਾਡੇ ਕੋਲ ਕੁਛ ਨਹੀਂ ਆਇਆ।
ਇਹ ਦੋ ਪਰਸੈਂਟ ਵਾਲੇ ਆਉਂਦੇ।
ਚਾਹੇ ਤੂੜੀ ਆਈ ਜੇ, ਚੌਕਰ ਆਈ ਜੇ, ਇਹ ਵੀ ਲੋਕ ਪਿੱਛੇ ਹੀ ਲਵਾਈ ਜਾਂਦੇ। ਜਿਨ੍ਹਾਂ ਦੀਆਂ ਕੋਠੀਆਂ ਪਈਆਂ ਨੇ, ਉਹ ਅੰਦਰ ਚਾਲੀ ਚਾਲੀ ਬੋਰੀਆਂ ਇਕੱਠੀਆਂ ਕਰ ਚੁੱਕੇ ਨੇ, ਛਿਆਂ ਛਿਆਂ ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਚੁੱਕੇ ਨੇ, ਪਰ ਸਾਡੇ ਕੋਲ ਕੋਈ ਨਹੀਂ ਆਇਆ। ਕੋਈ ਮੰਤਰੀ ਦੀ ਸਾਨੂੰ ਕੋਈ ਸਪੋਰਟ ਨਹੀਂ ਮਿਲੀ, ਨਾ ਕੋਈ ਇੱਥੋਂ ਜ਼ਿਮੀਂਦਾਰ ਦੀ ਮਿਲੀ ਹੈ ਤਗੜੇ ਦੀ। ਆਪਣੇ ਮੌਜੂਦੇ ਦੇ ਉੱਤੇ ਆਪ ਹੀ ਬੈਠੇ ਆ।
ਕੋਈ ਸਰਕਾਰੀ ਰਾਸ਼ਨ ਦੀ ਪਹੁੰਚ ਕੀਤੀ ਗਈ?
ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸਰ।